ਗੁਰਦਾਸਪੁਰ ਦੇ ਪਿੰਡ ਸਿੰਘੋਵਾਲ ਦੇ ਨਜ਼ਦੀਕ ਸ਼ੱਕੀ ਡਰੇਨ ਵਿੱਚ ਦੋ ਵਿਅਕਤੀਆਂ ਦੀ ਡੁੱਬਣ ਦੀ ਖਬਰ ਸਾਹਮਣੇ ਆਈ ਜਾਣਕਾਰੀ ਮਿਲੀ ਹੈ ਕਿ ਇੱਕ ਵਿਅਕਤੀ ਵੀਰੋ ਮਸੀਦ ਜੋ ਪਿੰਡ ਚੰਗੋਵਾਲ ਦਾ ਰਹਿਣ ਵਾਲਾ ਸੀ ਪੈਰ ਫਿਸਲਣ ਕਾਰਨ ਇਸ ਡਰੇਨ ਵਿੱਚ ਡਿੱਗ ਪਿਆ ਜਦੋਂ ਉਸ ਨੂੰ ਲੱਭਣ ਲਈ ਪਿੰਡ ਮੁਕਤਪੁਰ ਦੇ ਰਹਿਣ ਵਾਲੇ ਗੁਰਦੀਪ ਸਿੰਘ ਨੇ ਡਰੇਨ ਵਿੱਚ ਛਾਲ ਮਾਰੀ ਤਾਂ ਉਹ ਵੀ ਬਾਹਰ ਨਹੀਂ ਨਿਕਲ ਪਾਇਆ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਇਹ ਗੈਂਡੇ ਪਹਿਲਾਂ ਕਿਤੇ ਡੁੱਬਾਉਣ ਗਿਆ ਨੂੰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਗੈਂਡੇ ਵੀ ਨਾਲ ਹੀ ਨਿਕਲ ਗਿਆ ਤੇ ਮਗਰੋਂ ਰੱਸੀ ਆ ਚ ਫੜੀਏ ਬਾਈ ਸ਼ਰੀ ਨਾਮ ਸੀ ਤੁਹਾਡੇ ਮਾਮੇ ਦਾ ਕੀ ਨਾਮ ਐਂਕਰ ਦੀਪ ਸਿੰਘ ਇਹ ਪਿੰਡ ਮਕੰਦਪੁਰ ਮਕੰਦਪੁਰ ਉਮਰ ਹੋਇਆ ਲਾਲੋ ਚਾਹ 45 ਹੋਣੀਆਂ ਚੱਲੀਆਂ 45 ਦੇ ਦੀ ਬਾਈ ਆਹ ਕਿ ਤਿੰਨ ਦੇ ਅਗਲੇ ਬੰਦੇ ਨੇ ਇੱਥੇ ਕੋਈ ਪਿੱਛੋਂ ਕਿਤੇ ਬੰਦਾ ਕੋ ਡੁੱਬਿਆ ਹੋਇਆਗਾ ਪਹਿਲਾਂ ਉਹਦੇ ਚੱਕਰ ਜਿਹੇ ਨੇ ਬਚਾਉਣ ਨੂੰ ਲਾ ਕੇ ਮਕੰਦਪੁਰ ਲਾ ਕੇ ਕਰਕੇ ਵੇਖ ਸੁਣ ਕੇ ਆ ਗਿਆ ਨਾ ਮਗਰ ਪਤਾ ਨਹੀਂ ਹਾਂਜੀ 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 ਵੇਖੋ ਜੀ ਪਾਣਾ ਕਿ ਉਹਨੂੰ ਬਚਾਉਣਾ ਉਹ ਆਪਣੀ ਜਾਣੇ ਕੋ ਆ ਬਿਠਾ ਜੀ ਜਾਣੇ ਉਹ ਤੇ ਆਪਣਾ ਬਚਾਉਂਦਾ ਹੀ ਲੱਗਦਾ ਮੇਰਾ ਨਾਮ ਅਜੀਤ ਸਿੰਘ ਸਰਪੰਚ ਜੱਗੂਵਾਲ ਇੱਕ ਪਹਿਲਾਂ ਆਪਣੀ ਪੇੜੀ ਵਾਲਾ ਆਇਆ ਸੀਗਾ ਤੇ ਉਹ ਲਗਾ ਉਹ ਬੜੇ ਦੁੱਤ ਦੀ ਰੰਗਲ ਤੇ ਉਹਦਾ ਪੈਰ ਫੇਰ ਗਿਆ ਜੀ ਤੇ ਉਹ ਡਿੱਗ ਪਿਆ ਪਪੂ ਮਸੀਹ ਨਾਲ ਬਾਉ ਮਸੀਹ ਤੇ ਉਹਨੂੰ ਬਚਾਉਣ ਦੇ ਖਾਤਰ ਦੂਸਰਾ ਬੰਦਾ ਜਿਹੜਾ ਉਹ ਪਾਣੀ ਚ ਉਤਰਿਆ ਕੋਵਿਡ ਮਤਲਬ ਉਦੀਪ ਸਿੰਘ ਸਨਾਉ ਕੁਲਜਾਰ ਸਿੰਘ ਪਿੰਡ ਮੁਕੰਦ ਇੱਕ तकरीबन 2 ਘੰਟੇ ਹੋ ਗਏ 2 ਘੰਟੇ ਕੋਈ ਗੋਤਾ ਘੋਰ ਜਾਂ ਕੋਈ 50 ਨਾਲੋਂ ਆਇਆ ਕੋਈ ਨਹੀਂ ਆਇਆ ਸਨਾਉ ਤੇ ਜਿਹੜਾ ਮੋਬਾਈਲ ਕੀਤਾ ਹਉਣ ਦੀ ਸੰਭਾਵਨਾ ਹੈਗੀ ਠਾਣਾ ਹਾਜ਼ਰੀ ਹੈ ਐਸੇ ਬਲੁੰਦਰ ਸਿੰਘ ਠਾਣਾ ਸਦਰ ਚ ਉੱਥੇ 112 ਤੇ ਫੋਨ ਆਇਆ ਵੀ ਇੱਥੇ ਕੋਈ ਆਰੀ ਵਾਲ ਨਹਿਰ ਦੇ ਲਾਗੇ ਨਾ ਕੋਈ ਇੱਕ ਆਪਣਾ ਨੌਜਵਾਨ ਹੈ ਆਪੀ ਤੜੀ ਹੈ ਉਹਨੇ ਅਗਲੇ ਬਨੇ ਜਾ ਰਿਹਾ ਸੀਗਾ ਬਲਾ ਰੱਖਿਆ ਸੀਗਾ ਤੇ ਪਾਣੀ ਡੂੰਗਾ ਸੀ ਪੈਰ ਤਰਫ ਗਿਆ ਤੇ ਸਾਰੇ ਡਿੱਗ ਪਏ ਪਿਉਰੀ ਜਰੀਏ ਜਿੱਤਾ ਕਿ ਡੈਡ ਬਾਟੀ ਨਹੀਂ ਲੱਭ ਰਹੀ ਨੂੰ ਲੱਭਣ ਵਾਸਤੇ ਇੱਕ ਹੋਰ ਸੀਗਾ ਜਰਾ ਉਹਰਾ ਥੋੜਾ ਬਹੁਤਾ ਪਿੰਡ ਦੇ ਲੋਕ ਆਣਦੇ ਆ ਫਿਰ ਪੈਕਸਾ ਕੀ ਲੱਗਾ ਸੀ ਉਹ ਆਂਦਾ ਮੈਂ ਲੱਭਦਾ ਵਾਂ ਉਹ ਲੱਗਾ ਲੱਭਣ ਉਹ ਵੀ ਵਿੱਚ ਥੋੜੀ ਵੀ ਜਰੀ ਉਹ ਵੀ ਵਿੱਚ ਡਿੱਗ ਪਿਆ ਵਾ ਪਹਿਲਾਂ ਡਿੱਗਾ ਉਹਦਾ ਨਾਮ ਹੈ ਗੁਰਦੀਪ ਸਿੰਘ ਪੁੱਤਰ ਗਲਜਾਰ ਸਿੰਘ ਉਮਰ ਕਿਤੇ ਹੈਗੀ ਆ ਕੋਈ 45 40 ਸਾਲ ਜੀ ਪਿੰਡ ਵਾਸੀ ਹੈਗਾ ਮਕੰਦਪੁਰ ਦਾ ਦੂਜਾ ਜਰਾਂ ਨੂੰ ਲੱਭਣ ਲੱਗਾ ਸੀ ਔਰ ਉਹਨਾ ਵੀਰੂ ਮਸੀਹ ਆ ਪੁੱਤਰ ਬਾਉ ਮਸੀਹ ਆ ਉਹਦੀ ਉਮਰ ਇੰਨੀ ਕੀ ਆ ਇਹ ਪਿੰਡ ਹੈਗਾ ਵਾ ਆਪਣੇ ਜੱਗੂ ਚੱਗੂ ਵਾਲ ਦਾ ਜੇ ਚਲੋ ਸਾਨੂੰ ਕਲੀਅਰ ਨਹੀਂ ਹੋਣ ਦੇ ਆ ਵੀ ਇਹ ਕੋਈ ਕਹਿੰਦਾ ਤਰਾਂਗੜੇ ਚ ਪੈਂਦਾ ਕੋਈ ਕਹਿੰਦਾ ਸਦਰ ਚ ਜਰਾ ਵੀ ਹੋਏ ਕੋਈ ਕਹਿੰਦੇ ਆਪਰੇਸ਼ਨ ਤੇ ਸਾਂਝਾ ਆ ਪੁਲਿਸ ਦਾ ਕੋਈ ਟ੍ਰੇਨ ਹੀ ਜਾ ਰਹੀ ਆ ਜਿਹੜੀ ਪਰਾ ਕਲੰਡਰ ਸੈਨੋਂ ਨਿਕਲ ਜਾਂਦੀ ਆ ਗਰਦਾਸਪੁਰੋਂ ਸਾਈਡ ਤੋਂ ਹੁੰਦੀ ਆ ਇਧਰੋਂ ਬੱਡਰੋਂ ਠੀਕ ਹੈ ਤੇ ਗਾਂ ਕਲਾਂ ਨੋਰ ਨੂੰ ਨਿਕਲ ਜਾਂਦੀ ਹੈ ਹਮ ਟੀਮ ਤਾਂ ਵੀ ਡੇ ਆ ਪੀ ਗੋਤਾਖਰ ਲੱਭਣ ਡੇ ਆ ਕੋਈ ਤੇ ਅੱਲਾ ਲੈ ਤੱਕ ਤੇ ਕੋਈ ਗੋਤਾਖਰ ਦਾ ਕੋਈ ਪ੍ਰਬੰਧ ਨਹੀਂ ਹੋਇਆ ਪਿੰਡੋਂ ਐਸਿਆਂ ਨੂੰ ਕਹਿਣ ਡਿਆ ਕਿ ਕੋਈ ਲਿਆਓ ਕੋਈ ਜਰਾ ਕਰਾ ਹੁੰਦਾ ਔਰੇ ਵਿੱਚ ਬਹਿ ਕੇ ਵੀ ਡੈਡ ਡੈਡ ਬਾਡੀ ਜਾਂ ਫਿਰ ਗਾਣਾ ਨਿਕਲ ਜੇ ਤੇ ਮੌਕੇ ਤੇ ਲੁਪੀ ਜਾਏ ਜੀ